ਪੰਜਾਬ ਭਰ ਦੇ ਵਿੱਚ ਜਿੱਥੇ ਪੰਚਾਇਤ ਚੋਣ ਅ, ਜਿਹੜੀ ਸਮਿਤੀ ਦੀਆਂ ਚੋਣਾਂ, ਉੱਥੇ ਹੀ ਜਿਹੜਾ ਹੈ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੀਆਂ ਚੋਣਾਂ ਨੂੰ ਲੈ ਕੇ ਪ੍ਰਚਾਰ ਜੋਰਾਂ ਤੇ ਹੈ। ਇਸ ਵਕਤ ਮੈਂ ਤਲਵਾੜਾ ਦੇ ਵਿੱਚ ਮੌਜੂਦ ਹਾਂ, ਗੱਲ ਕਰਦੇ ਹਾਂ। ਇਸ ਵਕਤ ਭਾਜਪਾ ਆਪਣੇ ਪ੍ਰਚਾਰ ਦੇ ਵਿੱਚ ਜੁਟੀ ਹੋਈ ਹੈ। ਸਾਡੇ ਨਾਲ ਵਿਨੋਦ ਕੁਮਾਰ ਮਿੱਠੂ, ਜੋ ਕਿ ਮੰਡਲ ਅਧਿਅਕਸ਼ ਤਲਵਾੜਾ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਭਾਜਪਾ ਜਿਹੜੀ ਆ ਬੂਥ ਸਤਰ ਦੇ ਉੱਤੇ ਆਪਣੀ ਵੋਟ ਬੈਂਕ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੀ ਰਹੀ ਹੈ। ਕਿਸ ਤਰ੍ਹਾਂ ਦੇ ਇਹ ਚੋਣ ਪ੍ਰਚਾਰ ਹੈ ਔਰ ਖਾਸ ਕਰਕੇ ਲੋਕਾਂ ਤੱਕ ਕਿਸ ਤਰ੍ਹਾਂ ਦੀ ਇਹ ਪਹੁੰਚ ਰਹੇਗੀ ਉਹਨਾਂ ਨੂੰ ਆਪਣੇ ਨਾਲ ਜੋੜਨ ਨੂੰ ਲੈ ਕੇ? ਮਿੱਠੂ ਜੀ, ਸਭ ਤੋਂ ਪਹਿਲਾਂ ਭਾਜਪਾ ਬੂਥ ਸਤਰ ਦੇ ਉੱਤੇ ਆਪਣੀਆਂ ਵੋਟ ਨੂੰ ਜੋੜਨ ਦਾ ਗੱਲ ਕਰਦਾ, ਵਰਕਰ ਘਰ ਘਰ ਜਾ ਕੇ ਲਾਮਬੰਦ ਕਰਦਾ। ਖਾਸ ਕਰਕੇ ਤੁਸੀਂ ਖੁਦ ਮੰਡਲ ਅਧਿਅਕਸ਼ ਹੋ, ਕਿਸ ਤਰ੍ਹਾਂ ਦੀ ਪ੍ਰਚਾਰ ਪ੍ਰਕਿਰਿਆ ਹੈ, ਕਿਉਂਕਿ ਚੁਣਾਵ ਸਿਰ ਦੇ ਉੱਤੇ?
ਸਾਡਾ ਤਲਵਾੜਾ ਦੇ ਵਿੱਚ ਜਿੰਨੇ ਵੀ ਬੂਥ ਹੈ, ਸਾਰੇ ਬੂਥ ਪ੍ਰਧਾਨਾਂ ਨੇ ਬੜੀ ਜ਼ੋਰ ਸ਼ੋਰ ਦੇ ਨਾਲ ਹਰ ਜ਼ੋਨ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਹੇ ਆ ਔਰ ਮੀਟਿੰਗਾਂ ਦਾ ਦੌਰ ਬਹੁਤ ਜ਼ੋਰਾਂ ਦੇ ਨਾਲ ਤਿਆਰੀ ਆ। ਔਰ ਸਾਡੀ ਸਟ੍ਰੈਟਜੀ ਇਹ ਆ ਕਿ ਤਲਵਾੜਾ ਲੈ ਕੇ ਦਸੂਹਾ ਕੰਸਟੀਚੁਐਂਸੀ ਦੇ ਸਾਰੀਆਂ ਜਿੰਨੀਆਂ ਵੀ ਲਿੰਕ ਰੋਡ ਆ, ਉਹ ਸਾਰੇ ਟੁੱਟੇ ਹੋਏ ਆ। ਉਹਨਾਂ ਮੁੱਦਿਆਂ ਨੂੰ ਲੈ ਕੇ, ਇੱਕ ਇੱਥੇ ਕ੍ਰੈਸ਼ਰ ਨੂੰ ਲੈ ਕੇ, ਔਰ ਬਹੁਤ ਵੱਡਾ ਮੁੱਦਾ ਕ੍ਰੈਸ਼ਰਾਂ ਦਾ ਤੇ ਬਹੁਤ ਵੱਡਾ ਮੁੱਦਾ ਜਿਹੜਾ ਹੈਗਾ ਉਹ ਬੇਰੁਜ਼ਗਾਰੀ ਦਾ। ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ, ਕਿਉਂਕਿ ਅੱਜ ਤੁਸੀਂ ਰਮਨ ਜੀ ਦੇਖਿਆ ਹੋਣਾ ਕਿ ਬੜੇ ਪੰਜਾਬ ਦੇ ਬੜੇ ਮਾੜੇ ਹਾਲਾਤ ਹੈ। ਤੁਸੀਂ ਦਸੂਹਾ ਦੇ ਵਿੱਚ ਵੀ ਦੇਖਿਆ ਹੋਣਾ ਕਿੱਦਾਂ ਧੱਕੇ ਨਾਲ ਕਾਗਜ਼ ਰੱਦ ਕੀਤੇ। ਆਪਾਂ ਹਾਈ ਕੋਰਟ ਵੀ ਗਏ ਆ। ਆਪਾਂ ਇਹ ਸਰਕਾਰ ਨੂੰ ਧੱਕੇਸ਼ਾਹੀ ਨਾ ਕਰਨ ਦਿਆਂਗੇ, ਨਾ ਕਿ- ਨਾ ਭਾਰਤ ਦੇ ਲੋਕਾਂ ਨੇ ਕਦੀ ਝੱਲੀ ਹੈ ਤੇ ਨਾ ਝੱਲਾਂਗੇ।
ਖਾਸ ਕਰਕੇ ਕੰਢੀ ਖੇਤਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਸਭ ਤੋਂ ਵੱਡੀ ਸਮੱਸਿਆ ਪਾਣੀ ਆ। ਅਜਿਹੇ ਹਾਲਾਤਾਂ ਨੂੰ ਜੇਕਰ ਤੁਸੀਂ ਦੇਖਦੇ ਹੋ ਤਾਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜੇ ਆਪਾਂ ਇੰਨੇ ਸਾਲ ਦੇਸ਼ ਆਜ਼ਾਦ ਹੋਏ ਨੂੰ ਆਪਾਂ ਘਰ ਤੇ ਘਰ ਪਾਣੀ ਵੀ ਨਾ ਪਹੁੰਚਾ ਸਕੇ, ਤੇ ਦੇਖੋ ਇਹ ਜਿਹੜੀ ਸਰਕਾਰ ਆਈ ਸੀ, ਇਹ ਆਈ ਸੀ ਇਮਾਨਦਾਰੀ ਦੇ ਨਾਮ ਤੇ। ਜਿਹੜੇ ਵਿਧਾਇਕ ਸਾਹਿਬ ਕਹਿੰਦੇ ਸੀਗੇ ਕਿ ਕ੍ਰੈਸ਼ਰ ਮਾਫੀਆ ਦੇ ਖਿਲਾਫ ਇਹ ਧਰਨੇ ਲਾਉਂਦੇ ਸੀ, ਉਹੀ ਅੱਜ ਕ੍ਰੈਸ਼ਰ ਜਿੱਥੇ ਦੋ ਸੀ, ਅੱਜ ਉਹ ਦਸ ਕ੍ਰੈਸ਼ਰ ਹੋ ਗਏ ਆ। ਇਹ ਉਹ ਵਿਧਾਇਕ ਸਾਹਿਬ ਹੈ ਜਿਹੜੇ ਇਹਨਾਂ ਮੁੱਦਿਆਂ ਤੇ ਬੜੇ ਜ਼ੋਰਾਂ ਸ਼ੋਰਾਂ ਨਾਲ ਬੋਲਦੇ ਸੀ। ਲੋਕਾਂ ਨੂੰ ਬੜੀ ਆਸ ਸੀ, ਨੌਜਵਾਨ ਨੂੰ ਜਿਤਾਇਆ, ਪਰ ਇਹ ਨੌਜਵਾਨ ਨੇ ਕੁਝ ਕੰਮ ਨਹੀਂ ਕੀਤਾ ਔਰ ਆਉਣ ਵਾਲੇ ਇਹਨਾਂ ਇਹਨਾਂ ਚੋਣਾਂ ਵਿੱਚ ਹੀ ਲੋਕਾਂ ਨੇ ਇਹਨਾਂ ਨੂੰ ਜਵਾਬ ਦੇਣਾ।
ਮਿੱਠੂ ਜੀ, ਸਭ ਤੋਂ ਵੱਡੀ ਗੱਲ ਹੈ, ਕਿੰਨੇ ਜੋ ਤੁਹਾਡੇ ਜ਼ੋਨ ਦੇ ਵਿੱਚ ਕਿੰਨੇ ਜਿਹੜੇ ਕੈਂਡੀਡੇਟ ਇਸ ਵਕਤ ਖੜੇ ਕੀਤੇ ਨੇ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ ਨੂੰ ਲੈ ਕੇ, ਕਿ ਕਿੰਨੀਆਂ ਕਿਸ ਤਰ੍ਹਾਂ ਦਾ?
ਅ, ਜਿਹੜੇ ਸਾਡੇ ਵਾਲਾ ਜ਼ੋਨ ਹੈ ਜੀ, ਇਹਦੇ ਵਿੱਚ ਛੇ ਜ਼ਿਲ੍ਹਾ ਪਰਿਸ਼ਦ, ਛੇ ਬਲਾਕ ਸੰਮਤੀ ਮੈਂਬਰ ਆਉਂਦੇ ਕਿ ਜ਼ਿਲ੍ਹਾ ਪਰਿਸ਼ਦ ਮੈਂਬਰ ਆਉਂਦਾ। ਉਹਦੇ ਵਿੱਚ ਭਗਨੌਰ ਜ਼ੋਨ ਆਉਂਦਾ, ਅਮਰੋਹ ਜ਼ੋਨ ਆਉਂਦਾ, ਬਰਿੰਗਲੀ ਜ਼ੋਨ ਆਉਂਦਾ, ਭਟੇੜ ਜ਼ੋਨ ਆਉਂਦਾ, ਰਜਵਾਲ ਜ਼ੋਨ ਆਉਂਦਾ ਤੇ ਭੰਬੋਤਾੜ ਜ਼ੋਨ ਆਉਂਦਾ। ਛੇ ਜ਼ੋਨ ਆਉਂਦੇ ਤੇ ਇੱਕ ਜ਼ਿਲ੍ਹਾ ਪਰਿਸ਼ਦ ਮੈਂਬਰ ਆਉਂਦਾ। ਔਰ ਸਾਡੀ ਜਿਹੜੀ ਸਟ੍ਰੈਟਜੀ ਆ, ਉਹ ਹਰ ਬੂਥ ਤੇ ਹਰ ਘਰ ਤੱਕ ਪਹੁੰਚਣ ਦੀ ਆ। ਅਸੀਂ ਕੋਸ਼ਿਸ਼ ਕਰਦੇ ਕਿ ਹਰ ਬ- ਸਾਡਾ ਕਾਰਜਕਰਤਾ ਹਰ ਘਰ ਤੱਕ ਦਰਵਾਜ਼ਾ ਖੜਕਾਵੇ ਕਿ ਇਸ ਸਰਕਾਰ, ਨਿਕੰਮੀ ਸਰਕਾਰ ਦੀਆਂ ਜਿਹੜੀਆਂ ਬਹੁਤ ਬਦਮਾਸ਼ੀ ਦੇ ਨਾਲ ਇੱਧਰ ਇਹ ਜਿਹੜੇ ਕੰਮ ਕਰ ਰਹੀ ਹੈ, ਉਹ ਹਰ ਘਰ ਤੱਕ ਲੋਕਾਂ ਨੂੰ ਪਹੁੰਚੇ। ਔਰ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿੰਨਾ ਵਿਕਾਸ ਹੋਇਆ, ਜਿੰਨੇ ਕੰਮ ਹੋਏ, ਅੱਜ ਵੀ ਪੰਚਾਇਤਾਂ ਦੇ ਵਿੱਚ ਪੈਸੇ ਹੋਣੇ ਆ, ਵਿੱਤ ਕਮਿਸ਼ਨਾਂ ਦੇ ਪੈਸਿਆਂ ਨਾਲ ਪੰ- ਸਾਰੇ ਚੁਣਾਵ ਹੋ ਰਹੇ ਆ। ਜਿੰਨੇ ਵੀ ਪ- ਅ, ਜਿੰਨਾ ਵੀ ਅ, ਜਿੰਨਾ ਵੀ ਸਾਰਾ ਕੰਮ ਜਿੰਨਾ ਵੀ ਹੋ ਰਿਹਾ, ਵਿਕਾਸ ਹੋ ਰਿਹਾ, ਉਹ ਸੈਂਟਰ ਦੇ ਪੈਸੇ ਨਾਲ ਹੋ ਰਿਹਾ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਲੋਕਾਂ ਵਿੱਚ ਜਾਵਾਂਗੇ, ਕਿਉਂਕਿ ਆਉਣ ਵਾਲੇ ਪਿਛਲੇ ਸਮੇਂ ਵਿੱਚ ਵੀ ਸਾਡੇ ਐਮਪੀ ਸਾਹਿਬ ਨੇ ਪੈਸੇ ਦਿੱਤੇ ਸੀਗੇ, ਉਹਨਾਂ ਦੇ ਵੀ ਪੈਸੇ ਹੁਣ ਹੀ ਪਹੁੰਚੇ ਆ। ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ, ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਜ਼ਰੂਰ ਪਹੁੰਚੇ, ਕੋਈ ਪੰਜਾਬ ਸਰਕਾਰ ਨੇ ਇੱਕ ਰੁਪਈਆ ਨਹੀਂ ਪੰਚਾਇਤਾਂ ਨੂੰ ਦਿੱਤਾ।
ਖਾਸ ਕਰਕੇ ਜੇਕਰ ਲੋਕਤੰਤਰ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਜਿਹੜਾ ਹੈ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਨ ਦੇ ਆਰੋਪ ਲੱਗਦੇ ਪਏ ਮੌਜੂਦਾ ਸਰਕਾਰ ਤੇ। ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਹੁਣ ਵੀ ਕਿਹਾ ਕਿ ਦਸੂਹਾ ਦੇ ਵਿੱਚ ਖਾਸ ਕਰਕੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਪੇਪਰ ਰੱਦ ਕੀਤੇ ਗਏ ਨੇ। ਅਜਿਹੇ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ?
ਮੈਂ ਦੇਖਦਾ ਵੀ ਕਿ ਅੱਜ ਤੱਕ ਲੋਕਤੰਤਰ ਦੇ ਵਿੱਚ ਇੱਦਾਂ ਕਦੀ ਹੋਇਆ ਨਹੀਂ ਜਿਸ ਤਰੀਕੇ ਨਾਲ ਹੁਣ ਲੋਕਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਉਹਨਾਂ ਦੇ ਕਾਗਜ਼ ਪਾੜੇ ਜਾ ਰਿਹਾ। ਇੱਦਾਂ ਦੇ ਹਾਲਾਤ ਅਸੀਂ ਪੰਜਾਬ ਦੇ ਨਹੀਂ ਦੇਖੇ ਜੀ। ਆਪਾਂ ਇੱਦਾਂ ਦੇ ਹਾਲਾਤਾਂ ਨੂੰ ਸਹੀ ਕਰਨਾ ਔਰ ਅੱਜ ਲੋਕਾਂ ਅੱਗੇ ਵੀ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਲਿਆਓ ਕਿ ਆਪਾਂ ਇਹਨਾਂ ਹਾਲਾਤਾਂ ਨੂੰ ਚੇਂਜ ਕਰੀਏ, ਤੇ ਇਹ ਤਾਂ ਬਹੁਤ ਬਹੁਤ ਮਾੜੇ ਹਾਲਾਤ ਆ ਪੰਜਾਬ ਦੇ।
ਮਿੱਠੂ ਜੀ, ਆਮ ਆਦਮੀ ਪਾਰਟੀ ਦੇ ਕਹਿੰਦੇ ਕਿ ਉਹ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਬਾਂਹ ਪਕੜਦੀ ਹੈ, ਲੇਕਿਨ ਜਿਹੜੇ ਹਾਲਾਤ ਦੇਖ ਤੁਸੀਂ ਗੱਲ ਕਰ ਰਹੇ ਹੋ ਉਸ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਆਮ ਲੋਕਾਂ ਦੀ ਗੱਲ ਹੁੰਦੀ ਤੇ ਅੱਜ ਹਾਲਾਤ ਇਹ ਨਾ ਹੁੰਦੇ। ਜੇ ਆਮ ਲੋਕਾਂ ਦੀ ਗੱਲ ਹੁੰਦੀ ਤੇ ਅੱਜ ਰਾਜ ਸਭਾ ਦੇ ਜਿੰਨੇ ਐਮਪੀ ਹੈ ਉਹ ਆਮ ਲੋਕ ਹੈ। ਦੇਖੋ, ਤੁਹਾਨੂੰ ਪਤਾ ਹੀ ਹੋਣਾ, ਸਾਰੇ ਆਮ ਲੋਕ ਹੈ। ਇਹ ਕਿੱਥੋਂ ਕਿੱਥੋਂ ਆ ਕੇ ਰਾਜ ਸਭਾ ਦੇ ਮੈਂਬਰ ਹੈ। ਆਮ ਲੋਕਾਂ ਦੀ ਸਰਕਾਰ ਹੈ। ਇੱਕ ਕਹਿੰਦੇ ਸੀਗੇ ਕਿ ਅਸੀਂ ਇੱਕ ਗੱਡੀ ਨਹੀਂ ਲੈਣੀ, ਹਾਲਾਤ ਦੇਖੋ ਕਿ ਦਸ ਦਸ ਗੱਡੀਆਂ, ਵਿਧਾਇਕ ਸਾਹਿਬ ਕੋਲ ਦੋ ਗੱਡੀਆਂ। ਇਹ ਆਮ ਲੋਕਾਂ ਦੇ ਨਹੀਂ, ਆਮ ਲੋਕ ਹੁਣ ਲੋਕ ਸਮਝਦੇ ਇਹਨਾਂ ਦੀ ਇਹਨਾਂ ਦੀ ਜਿਹੜੀ ਚਾਲਬਾਜ਼ੀਆਂ ਨੂੰ ਲੋਕ ਬਿਲਕੁਲ ਬੜੇ ਤਰੀਕੇ ਨਾਲ ਸਮਝਦੇ ਔਰ ਜਵਾਬ ਦੇਣਗੇ ਸੰਮਤੀ ਦੇ ਚੋਣਾਂ ਵਿੱਚ।
ਜੇਕਰ ਤੁਹਾਡੇ ਕੈਂਡੀਡੇਟ ਸਭ ਤੋਂ ਪਹਿਲਾਂ ਜਿੱਤਦੇ ਤਾਂ ਤੁਹਾਡੀ ਸਭ ਤੋਂ ਪਹਿ- ਪਹਿਲ ਕਿਹੜੀ ਹੋਊਗੀ? ਖ- ਤੁਸੀਂ ਇਸ ਇਲਾਕੇ ਦੇ ਵਿੱਚ ਕਿਹੜੀ ਸਮੱਸਿਆ ਸਭ ਤੋਂ ਵੱਡੀ ਦੇਖਦੇ ਹੋ?
ਸਾਡੇ ਇਸ ਇਲਾਕੇ ਵਿੱਚ ਕ੍ਰੈਸ਼ਰ ਮਾਫੀਆ ਦੀ ਬਹੁਤ ਵੱਡੀ ਸਮੱਸਿਆ ਆ। ਉਹ ਕੀ ਇਹ ਜਿਹੜੀ ਸਮੱਸਿਆ ਆ, ਅਸੀਂ ਕਹਿੰਦੇ ਕਿ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆਵੇ, ਇਹਨਾਂ ਚੀਜ਼ਾਂ ਨੂੰ ਨੱਥ ਪਵੇ। ਨੱਥ ਉਦੋਂ ਹੀ ਪੈ ਸਕਦੀ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਆਣੀ। ਜਿੱਥੇ ਜਿੱਥੇ ਰਾਜਾਂ ਵਿੱਚ ਪ- ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਉੱਥੇ ਬੜਾ ਵਿਕਾਸ ਹੋਇਆ। ਤੁਸੀਂ ਦੇਖੋ ਨਾਲ ਦੇ ਲੱਗਦੇ ਸੂਬਿਆਂ ਵਿੱਚ, ਆਹ ਹੁਣ ਹੀ ਬਿਹਾਰ ਦੇ ਵਿੱਚ ਚੁਣਾਵ ਹੋਏ ਆ, ਹਰਿਆਣੇ ਦੇ ਵਿੱਚ ਚੁਣਾਵ ਹੋਏ ਆ, ਲੋਕਾਂ ਨੇ ਸਾਫ਼ ਕਰ ਦਿੱਤਾ। ਕਾਰਨ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਦੀ ਆ।
ਬਿਲਕੁਲ, ਇਹ ਸਨ ਵਿਨੋਦ ਕੁਮਾਰ ਮਿੱਠੂ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੋਕ ਉਹਨਾਂ ਤੇ ਵਿਸ਼ਵਾਸ ਜਤਾਉਂਦੇ ਨੇ, ਉਹਨਾਂ ਦੇ ਕੈਂਡੀਡੇਟ ਜਿੱਤਦੇ ਨੇ, ਤੇ ਸਭ ਤੋਂ ਪਹਿਲਾਂ ਜੇਕਰ ਗੱਲ ਹੋਏਗੀ ਤੇ ਕ੍ਰੈਸ਼ਰ ਮਾਫੀਆ ਦੇ ਖਿਲਾਫ ਆਵਾਜ਼ ਚੁੱਕੀ ਜਾਏਗੀ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਹੁਸ਼ਿਆਰਪੁਰ।